ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਹੋਰ ਸਭ ਠੀਕ ਹੋ? ਤੇ ਲੋ ਫਿਰ ਅੱਜ ਆਪਾਂ mi lifestyle channel ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਲੋ ਫਿਰ ਆਪਾਂ ਅੱਜ ਤੁਹਾਨੂੰ ਇੱਕ ਸੁਪਰ ਫੂਡ, ਬਹੁਤ ਸੋਹਣਾ ਫੂਡ ਦਿਖਾਉਣੇ ਹੈਗੇ, ਜਿਹੜਾ ਕਿ ਭੈਣਾਂ ਦੀ ਮਤਲਬ ਕਿਸੇ ਦੀ ਫੈਟ ਵੱਧ ਜਾਂਦੀ ਹੈ ਜਾਂ ਵੀਰਾਂ ਦੀ, ਕਿਸੇ ਦੀ ਵੀ ਮਤਲਬ ਜ਼ਿਆਦਾ ਮੋਟਾਪਾ ਆਉਂਦਾ ਹੈਗਾ, ਉਹਦੇ ਵਾਸਤੇ ਅਸੀਂ ਇੱਕ ਸੁਪਰ ਫੂਡ ਲੈ ਕੇ ਆਏ ਹੈਗੇ ਔਨ ਐਂਡ ਔਨ ਦਾ। ਤੇ ਇਹ ਬਹੁਤ ਸੋਹਣਾ ਪ੍ਰੋਡਕਟ ਹੈ, ਠੀਕ ਹੈ ਜੀ। ਤੇ ਇਹ ਹਰ ਇੱਕ ਤਰ੍ਹਾਂ ਦੀ ਫੈਟ ਨੂੰ ਵੀ ਘੱਟ ਕਰਦਾ ਅਤੇ ਬਾਕੀ ਆਪਾਂ ਨੂੰ ਸਰੀਰ ਨੂੰ ਜਿਹੜੀ ਇਮਿਊਨਿਟੀ ਵਗੈਰਾ ਵੀ ਵਧੀਆ ਦਿੰਦਾ। ਇਹਦੇ ਨਾਲ ਅੰਦਰੋਂ ਸਾਰਾ ਆਪਣੀ ਬਾਡੀ ਜਿਹੜੀ ਦੁਬਾਰਾ ਮਤਲਬ ਕਿ ਰਿਕਵਰ ਹੋਣ ਲੱਗ ਜਾਂਦੀ ਹੈ, ਹੈ ਨਾ। ਅਤੇ ਇਹਦੇ ਵਿੱਚ ਜਿਹੜੀ ਜ਼ਿਆਦਾ ਆਪਣੀ ਚਰਬੀ ਵਗੈਰਾ ਵਧੀ ਹੁੰਦੀ ਹੈ ਪੇਟ ਦੇ ਵਿੱਚ, ਹੈ ਨਾ, ਕਿਤੇ ਵੀ, ਅਤੇ ਉਹ ਇਹਦੇ ਨਾਲ ਬਹੁਤ ਜਲਦੀ ਠੀਕ ਹੋ ਜਾਂਦੀ ਹੈ। ਅਤੇ ਸੋ ਤੁਸੀਂ ਇਹ ਪ੍ਰੋਡਕਟ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਕੋਲੋਂ ਬਾਏ ਕਰ ਸਕਦੇ ਹੋ ਜੀ। ਅਤੇ ਆਪਣਾ ਨੰਬਰ 9815729280, ਠੀਕ ਹੈ ਜੀ। ਮਾਨਸਾ ਨੀਅਰ ਚੰਨੀ ਕਾਮਰੇਡ ਦੀ ਚੱਕੀ, ਅਤੇ ਮਾਨਸਾ ਤੋਂ ਵੀ ਤੁਸੀਂ ਮੇਰੇ ਕੋਲੋਂ ਬਾਏ ਕਰ ਸਕਦੇ ਹੋ ਜੀ ਔਰ ਬਠਿੰਡੇ ਤੋਂ ਵੀ। ਬਠਿੰਡੇ ਆਪਣਾ ਬੁਟੀਕ ਹੈ ਜੀ, ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਜੀ, ਡੱਬਵਾਲੀ ਰੋਡ, ITI ਚੌਂਕ। ਅਤੇ ਇਹ ਪ੍ਰੋਡਕਟ ਤੁਸੀਂ ਮੇਰੇ ਕੋਲੋਂ ਉੱਥੋਂ ਵੀ ਲੈ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਫੋਨ ਕਰਕੇ ਜਾਂ ਜਿੱਥੋਂ ਵੀ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਉੱਥੇ ਤੁਸੀਂ ਮੈਨੂੰ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਅਤੇ ਬਾਕੀ ਜਿਹੜੇ ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਦੇਖਦੇ ਆ, ਉਹ ਆਪਣਾ ਨਾਮ ਜ਼ਰੂਰ ਸ਼ੇਅਰ ਕਰਿਆ ਕਰੋ, ਹੈ ਨਾ, ਤਾਂ ਕਿ ਮੈਨੂੰ ਵੀ ਪਤਾ ਲੱਗੇ। ਤੁਸੀਂ ਮਤਲਬ ਆਪਣੇ ਪਿੰਡ ਦਾ, ਸ਼ਹਿਰ ਦਾ ਨਾਮ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ, ਹੈ ਨਾ, ਤੁਸੀਂ ਕਿੱਥੋਂ ਮਤਲਬ ਮੇਰੀ ਵੀਡੀਓ ਨੂੰ ਦੇਖ ਰਹੇ ਹੋਗੇ, ਤਾਂ ਕਿ ਮੈਨੂੰ ਵੀ ਪਤਾ ਲੱਗੇ ਮੇਰੀ ਵੀਡੀਓ ਕਿੱਥੋਂ ਕਿੱਥੋਂ ਤੱਕ ਜਾ ਰਹੀ ਹੈ, ਕਿਹੜੇ ਭੈਣ ਭਰਾਵਾਂ ਤੱਕ ਪਹੁੰਚ ਰਹੀ ਹੈ ਵੀਡੀਓ, ਠੀਕ ਹੈ ਜੀ। ਅਤੇ ਸੋ ਇਸ ਲਈ ਅਸੀਂ ਆਪਣੀ ਸਿਹਤ ਨੂੰ ਵਧੀਆ ਰੱਖਣ ਲਈ ਮਤਲਬ ਤੁਸੀਂ ਆਪਣੀ ਸਿਹਤ ਦਾ ਜ਼ਰੂਰ ਖਿਆਲ ਰੱਖਿਆ ਕਰੋ, ਹੈ ਨਾ, ਕਿਉਂਕਿ ਸਿਹਤ ਨਾਲ ਹੀ ਸਭ ਕੁਛ ਹੈ। ਦੇਖੋ ਜੀ, ਆਪਣੇ ਕੋਲ ਚੰਗੀ ਸਿਹਤ ਹੈ ਤਾਂ ਆਪਾਂ ਚੰਗੇ ਕੰਮ ਕਾਰ ਵੀ ਕਰ ਸਕਦੇ ਹਾਂ, ਚੰਗਾ ਆਪਣਾ ਲਾਈਫ ਸਟਾਈਲ ਵਧੀਆ ਬਣਾ ਸਕਦੇ ਹਾਂ, ਠੀਕ ਹੈ ਜੀ। ਅਤੇ ਸੋ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। Okay, bye.